ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਜੇ ਤੁਸੀਂ ਮੇਰੇ ਚੈਨਲ ਵਿੱਚ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਨਵੀਂ ਰੈਸਪੀ ਦੇ ਨਾਲ। ਤੁਸੀਂ ਭਰਮੇ ਭਿੰਡੀਆਂ ਵੀ ਖਾਧੀਆਂ ਹੋਣਗੀਆਂ, ਭਰਮੇ ਪੇਠੇ, ਭਰਮੇ ਹਰੀਆਂ ਮਿਰਚਾਂ ਦੀ ਸਬਜ਼ੀ ਖਾਧੀ ਹੋਏਗੀ, ਭਰਮੇ ਬੈਂਗਣਾਂ ਦੀ ਖਾਧੀ ਹੋਏਗੀ, ਭਰਮੇ ਟਿੰਡਿਆਂ ਦੀ ਖਾਧੀ ਹੋਏਗੀ, ਪਰ ਅੱਜ ਆਪਾਂ ਭਰਮੇ ਪਿਆਜ਼ ਦੀ ਸਬਜ਼ੀ ਬਣਾਵਾਂਗੇ ਤੇ ਇਹ ਨਾਲੇ ਘਰ ਦੀਆਂ ਚੀਜ਼ਾਂ ਤੋਂ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਘਰ ਕੋਈ ਸਬਜ਼ੀ ਨਹੀਂ ਤਾਂ ਜ਼ਰੂਰ ਇਸ ਨੂੰ ਬਣਾ ਕੇ ਇੱਕ ਵਾਰ ਟਰਾਈ ਕਰੋ। ਉਸ ਲਈ ਆਪਾਂ 4 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ ਤੇ ਤੁਸੀਂ ਮਤਲਬ ਵੱਧ ਵੀ ਲੈ ਸਕਦੇ ਹੋ। ਆਪਾਂ ਇੱਕ ਪਿਆਜ਼ ਅਲੱਗ ਤੋਂ ਲਿਆ ਏ, ਇਸ ਨੂੰ ਆਪਾਂ ਬਰੀਕ ਕੱਟ ਲਾਂਗੇ। ਆਪਾਂ 2 ਤੋਂ 3 ਸੁੱਕੀਆਂ ਹੋਈਆਂ ਲਾਲ ਮਿਰਚਾਂ ਲਈਆਂ ਨੇ, ਤੁਸੀਂ ਹਰੀਆਂ ਮਿਰਚਾਂ ਹੈਗੀਆਂ ਤਾਂ ਉਸ ਨੂੰ ਵੀ ਵਰਤ ਸਕਦੇ ਹੋ। ਆਪਾਂ 2 ਟਮਾਟਰ ਲਏ ਨੇ, ਕੁਝ ਆਪਾਂ ਲਸਣ ਦੀਆਂ ਕਲੀਆਂ ਲਈਆਂ ਨੇ, ਇਹਨਾਂ ਨੂੰ ਵੀ ਆਪਾਂ ਯੂਜ਼ ਕਰਾਂਗੇ। ਹੁਣ ਇਹਨਾਂ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ ਸੀ। ਹੁਣ ਇਸ ਵਿੱਚ ਆਪਾਂ 4 ਕੱਟ ਲਗਾਵਾਂਗੇ ਇਸ ਤਰ੍ਹਾਂ, ਜਿੱਦਾਂ ਆਪਾਂ ਬੈਂਗਣਾਂ ਨੂੰ ਜਾਂ ਟਿੰਡਿਆਂ ਨੂੰ ਭਰਨ ਵਾਸਤੇ ਲਗਾਉਂਦੇ ਆ। ਇਸ ਤਰ੍ਹਾਂ ਆਪਾਂ ਕੱਟ ਲਗਾ ਲੈਣਾ, ਜ਼ਿਆਦਾ ਡੂੰਘਾ ਨਹੀਂ ਲਗਾਉਣਾ, ਇੱਥੋਂ ਇੱਥੋਂ ਤੀਕ ਹੀ ਲਗਾਉਣਾ ਹੈ। ਆਪਾਂ ਚਾਰਾਂ ਪਿਆਜ਼ਾਂ ਨੂੰ ਇੱਦਾਂ ਕੱਟ ਲਗਾ ਲਿਆ ਹੈ। ਹੁਣ ਇਸ ਪਿਆਜ਼ ਨੂੰ ਆਪਾਂ ਜਿਹੜਾ ਅਲੱਗ ਤੋਂ ਲਿਆ ਸੀ, ਉਸ ਨੂੰ ਆਪਾਂ ਬਿਲਕੁਲ ਬਰੀਕ ਕੱਟ ਲੈਣਾ ਹੈ। ਜੇ ਤੁਹਾਡੇ ਕੋਲ ਚੌਪਰ ਹੈ, ਤੁਸੀਂ ਉਸ ਵਿੱਚ ਵੀ ਇਸ ਨੂੰ ਚੌਪ ਕਰ ਸਕਦੇ ਹੋ। ਆਪਾਂ ਚੌਪਰ ਦੀ ਮਦਦ ਨਾਲ ਇਸ ਨੂੰ ਬਰੀਕ ਕੱਟ ਲਾਂਗੇ। ਆਪਾਂ ਚੌਪਰ ਵਿੱਚ ਪਿਆਜ਼ ਨੂੰ ਪਾ ਕੇ ਇਸ ਨੂੰ ਆਪਾਂ ਬਰੀਕ ਕੱਟਾਂਗੇ। ਪਿਆਜ਼ ਆਪਣੇ ਚੌਪ ਹੋ ਚੁੱਕੇ ਨੇ, ਬਿਲਕੁਲ ਆਪਾਂ ਬਰੀਕ ਚੌਪ ਕਰ ਲਿਆ ਇਹਨਾਂ ਨੂੰ। ਹੁਣ ਆਪਾਂ ਇਹਨੂੰ ਖਾਲੀ ਬਰਤਨ ਦੇ ਵਿੱਚ ਕੱਢ ਲਾਂਗੇ। ਹੁਣ ਟਮਾਟਰਾਂ ਦਾ ਆਪਾਂ ਪੇਸਟ ਤਿਆਰ ਕਰ ਲਾਂਗੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ। ਆਪਾਂ ਕੁਝ ਲਵਾਂਗੇ ਜੀ ਕੜੀ ਪੱਤੇ, ਆਪਾਂ ਲਏ ਨੇ ਲਸਣ, ਇਹਨਾਂ ਨੂੰ ਆਪਾਂ ਬਰੀਕ ਕੱਟ ਲਾਂਗੇ ਲਸਣ ਦੀਆਂ ਕਲੀਆਂ ਨੂੰ। ਆਪਾਂ ਇੱਕ ਲਈਏ ਕੜਾਈ, ਉਸ ਵਿੱਚ ਪਾਵਾਂਗੇ ਜੀ ਸਰ੍ਹੋਂ ਤੇਲ। ਜਦੋਂ ਇਹ ਗਰਮ ਹੋ ਜਾਵੇ, ਇਸ ਵਿੱਚ ਕੱਟੇ ਹੋਏ ਪਿਆਜ਼ਾਂ ਨੂੰ ਪਾਵਾਂਗੇ।
ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਕੱਟ ਕੀਤੇ ਹੋਏ ਪਿਆਜ਼ਾਂ ਨੂੰ ਇਸ ਵਿੱਚ ਪਾਵਾਂਗੇ। ਇਸ ਨੂੰ ਆਪਾਂ ਪਕਾਉਣਾ ਹੈ ਇੱਦਾਂ। ਉੱਪਰ ਹਲਕਾ ਹਲਕਾ ਇਸ ਵਿੱਚ ਤੇਲ ਪਾਵਾਂਗੇ। ਜਦੋਂ ਇਸ ਦਾ ਮੂੰਹ ਖੁੱਲ੍ਹਣ ਲੱਗ ਜੇ, ਸਮਝੋ ਆਪਣੇ ਪਿਆਜ਼ ਬਣ ਕੇ ਤਿਆਰ ਨੇ। ਇਸ ਦਾ ਇੱਦਾਂ ਮੂੰਹ ਖੁੱਲ੍ਹਣਾ ਚਾਹੀਦਾ ਹੈ। ਦੋਵੇਂ ਸਾਈਡਾਂ ਤੋਂ ਪਲਟ ਕੇ ਪਕਾਵਾਂਗੇ। ਆਪਣੇ ਪਿਆਜ਼ਾਂ ਦਾ ਮੂੰਹ ਖੁੱਲ੍ਹ ਚੁੱਕਾ ਹੈ ਤੇ ਪੱਕ ਕੇ ਤਿਆਰ ਨੇ। ਹੁਣ ਇਹਨਾਂ ਨੂੰ ਆਪਾਂ ਇੱਕ ਖਾਲੀ ਬਰਤਨ ਦੇ ਵਿੱਚ ਕੱਢ ਲਾਂਗੇ। ਤੇ ਤੇਲ ਨੂੰ ਆਪਾਂ ਕੱਢ ਲਾਂਗੇ। ਇਸ ਵਿੱਚ ਬਿਲਕੁਲ ਆਪਾਂ ਥੋੜ੍ਹਾ ਜਿਹਾ ਤੇਲ ਰੱਖਾਂਗੇ ਤੜਕਾ ਲਗਾਉਣ ਵਾਸਤੇ। ਆਪਾਂ ਤੇਲ ਕੱਢ ਲਿਆ ਹੈ। ਹੁਣ ਆ ਬਚੇ ਹੋਏ ਤੇਲ ਵਿੱਚ ਆਪਾਂ ਤੜਕਾ ਲਗਾਵਾਂਗੇ। ਇਸ ਵਿੱਚ ਐਡ ਕਰਾਂਗੇ ਥੋੜ੍ਹੀ ਜਿਹੀ ਰਾਈ, ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਅਜਵਾਇਣ ਹੱਥਾਂ ਨਾਲ ਮਸਲਦੇ ਹੋਏ ਪਾਵਾਂਗੇ, ਥੋੜ੍ਹੀ ਜਿਹੀ ਕਲੌਂਜੀ, ਸੁੱਕੀਆਂ ਹੋਈਆਂ ਲਾਲ ਮਿਰਚਾਂ, ਧਨੀਆ ਪੱਤੇ, ਕੜੀ ਪੱਤੇ, ਲਸਣ ਦੀਆਂ ਬਰੀਕ ਕੱਟੀਆਂ ਹੋਈਆਂ ਕਲੀਆਂ, ਬਰੀਕ ਕੱਟਿਆ ਹੋਇਆ ਪਿਆਜ਼, ਜਿੰਨਾ ਟਾਈਮ ਪਿਆਜ਼ ਆਪਣੇ ਗੋਲਡਨ ਬਰਾਊਨ ਹੋ ਰਹੇ ਨੇ, ਤਦ ਤੱਕ ਆਪਾਂ ਮਸਾਲੇ ਐਡ ਕਰਾਂਗੇ। ਸਵਾਦ ਅਨੁਸਾਰ ਨਮਕ, ਥੋੜ੍ਹਾ ਜਿਹਾ ਹਲਦੀ ਪਾਊਡਰ, ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਘੋਲ ਕੇ ਇਸ ਦਾ ਪੇਸਟ ਤਿਆਰ ਕਰ ਲਾਂਗੇ। ਇਸ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਿਆ ਹੈ। ਪਿਆਜ਼ ਆਪਣੇ ਗੋਲਡਨ ਬਰਾਊਨ ਹੋਣੇ ਸਟਾਰਟ ਹੋ ਚੁੱਕੇ ਨੇ। ਹੁਣ ਇਸ ਵਿੱਚ ਘੋਲਿਆ ਹੋਇਆ ਸੁੱਕੇ ਮਸਾਲਿਆਂ ਦਾ ਪਾਣੀ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਹੁਣ ਟਮਾਟਰਾਂ ਦੀ ਪਿਊਰੀ ਐਡ ਕਰਾਂਗੇ। ਟਮਾਟਰ ਦੀ ਪਿਊਰੀ ਐਡ ਕਰ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ 2 ਤੋਂ 4 ਮਿੰਟ ਲਈ ਪਕਾਵਾਂਗੇ। ਗ੍ਰੇਵੀ ਆਪਣੀ 4 ਤੋਂ 5 ਮਿੰਟ ਲਈ ਆਪਾਂ ਪਕਾ ਲਈ ਹੈ। ਹੁਣ ਇਸ ਵਿੱਚ ਐਡ ਕਰਾਂਗੇ ਆਪਾਂ 2 ਚਮਚੇ ਮਲਾਈ ਦੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਆਪਾਂ ਜੋ ਪਿਆਜ਼ ਨੂੰ ਆਪਾਂ ਤੇਲ ਵਿੱਚ ਫਰਾਈ ਕੀਤਾ ਸੀ, ਇਸ ਨੂੰ ਐਡ ਕਰਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਇਸ ਨੂੰ ਢੱਕ ਕੇ ਪਕਾਵਾਂਗੇ 2 ਤੋਂ 4 ਮਿੰਟ ਲਈ। ਆਪਣੀ ਪਿਆਜ਼ ਦੀ ਸਬਜ਼ੀ ਬਣ ਕੇ ਤਿਆਰ ਹੈ। ਇਸ ਨੂੰ ਤੁਸੀਂ ਫੈਮਿਲੀ ਦੇ ਨਾਲ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching. ਮਿਲਦੇ ਆਪਾਂ ਨਵੀਂ ਅਗਲੀ ਰੈਸਪੀ ਦੇ ਨਾਲ।